ਇੱਕ ਭਈਏ ਨੇ ਪੰਜਾਬੀ ਕੁੜੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਆਹ ਦੇਖੋ, ਮੈਂ ਨਹੀਂ ਕਹਿ ਰਿਹਾ, ਆ ਚੱਲਦੀ ਪਈ ਲਾਈਵ ਆ। ਖਹਿਰਾ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦੇ ਜਿਹੜੇ ਮੁੱਦੇ ਅੱਜ ਤੋਂ ਮੈਂ ਦੋ ਦੋ ਸਾਲ ਪਹਿਲਾਂ ਕਹਿ ਰਿਹਾ ਸੀ ਕਿ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਪਹਿਲ ਦਿੱਤੀ ਜਾਵੇ। ਜਦੋਂ ਵੀ ਮੋਬਾਈਲ ਖੋਲਦਾ ਤੇ ਉਹਦੇ ਵਿੱਚ ਪ੍ਰਵਾਸੀਆਂ ਦੀ ਗੱਲਾਂ ਹੁੰਦੀਆਂ, ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਉਣ ਵਾਲਾ ਟਾਈਮ ਬਹੁਤ ਭਿਆਨਕ ਆ। ਜ਼ਿਆਦਾ ਨਹੀਂ, ਸਿਰਫ ਪੰਜ ਸਾਲ ਲਈ ਸਿਰਫ ਤੁਸੀਂ ਵੇਟ ਕਰੋ, ਹੋਰ ਪੰਜ ਸਾਲ ਬਹੁਤ ਜ਼ਿਆਦਾ ਸਮਾਂ ਦੇ ਰਹੇ ਆ। ਵੈਸੇ ਪੰਜ ਸਾਲ ਦੀ ਲੋੜ ਨਹੀਂ, ਕਿਤੇ ਤੁਹਾਨੂੰ ਇਹ ਨਹੀਂ ਹੋਊਗਾ ਕਿਤੇ ਪੰਜਾਬੀ ਨੂੰ ਦੇਖੋ, ਪੰਜਾਬੀਆਂ ਦੀ ਜਿਹੜੀਆਂ ਕੋਠੀਆਂ ਤੁਸੀਂ ਬਾਹਰ ਬਾਹਰ ਜਾ ਬਾਹਰ ਜਾ ਜਾ ਕੇ ਮਿਹਨਤਾਂ ਕਰਦੇ ਹੋ, ਦਿਨ ਰਾਤ ਇੱਕ ਕਰਦੇ ਹੋ, ਮੇਰੀ ਗੱਲ ਸੁਣ ਲਓ, ਇੱਥੇ ਤੁਹਾਡੀ ਕੋਠੀਆਂ 'ਚ ਪ੍ਰਵਾਸੀਆਂ ਨੇ ਰਾਜ ਕਰਨਾ, ਪ੍ਰਵਾਸੀਆਂ ਨੇ, ਪ੍ਰਵਾਸੀਆਂ ਨੇ ਰਾਜ ਕਰਨਾ, ਪ੍ਰਵਾਸੀਆਂ ਨੇ, ਪ੍ਰਵਾਸੀਆਂ ਨੇ ਰਾਜ ਕਰਨਾ, ਪ੍ਰਵਾਸੀਆਂ ਨੇ। ਇਹ ਮੈਂ ਗੱਲ ਤੁਹਾਨੂੰ ਅੱਜ ਨਹੀਂ, ਅੱਜ ਤੋਂ ਸਾਲ ਦੋ ਸਾਲ ਪਹਿਲਾਂ ਹੀ ਗੱਲ ਕਹਿ ਚੁੱਕਾ। ਇਹ ਹਿਮਾਚਲੀ ਹੈ, ਉਹ ਤਾਂ ਸਾਡੇ ਪੰਜਾਬ ਦੇ ਵਿੱਚ ਹਰ ਤੁਹਾਨੂੰ ਦੂਜੇ ਘਰ ਦੇ ਵਿੱਚ ਹੀ ਹਿਮਾਚਲੀ ਲੱਭੂਗਾ, ਹਰ ਦੂਜੇ ਘਰ ਦੇ ਵਿੱਚ ਤੁਹਾਨੂੰ ਰਾਜਸਥਾਨੀ ਲੱਭੂਗਾ, ਹਰ ਦੂਜੇ ਘਰ ਦੇ ਵਿੱਚ ਤੁਹਾਨੂੰ ਯੂਪੀ ਬਿਹਾਰ ਵਾਲਾ ਲੱਭੂਗਾ। ਤੇ ਸਾਡੇ ਪੰਜਾਬੀ ਕਿੱਥੇ ਰਹਿ ਗਏ? ਅੰਤ ਹੋਇਆ ਪਿਆ ਭਈਆਂ ਤੁਹਾਡੀਆਂ ਇੱਜ਼ਤਾਂ ਨੂੰ ਵੀ ਹੱਥ ਪਾਉਣਗੇ ਪਾਉਣ ਲੱਗ ਪਏ। ਜਾਗੋ ਪੰਜਾਬੀ ਜਾਗੋ। ਅਗਰ ਅਸੀਂ ਗੱਲ ਕਰਦੇ, ਸਾਡੇ ਬੰਦੇ ਸਾਡੇ ਤੇ ਪਰਚੇ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਸਰਕਾਰਾਂ ਸਾਡੇ ਤੇ ਪਰਚਾ ਕਰਾਉਂਦੀ ਕਿ ਇਹ ਬੋਲਦਾ ਕਿਉਂ ਆ ਸੈਂਡ ਵਿੱਚ। ਮੈਨੂੰ ਵੀ ਪਿੱਛੇ ਦੱਬਣ ਦੀ ਕੋਸ਼ਿਸ਼ ਕੀਤੀ ਕਿ ਮੈਂ ਦੱਸ ਨਹੀਂ ਸਕਦਾ ਮੀਡੀਆ ਅੱਗੇ, ਤੇ ਮੈਨੂੰ ਕਿੰਨਾ ਜਲੀਲ ਕੀਤਾ ਗਿਆ, ਮੈਨੂੰ ਕਿੰਨਾ ਬੋਲਿਆ ਗਿਆ, ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਸਰਕਾਰਾਂ ਵੱਲੋਂ, ਆਪਣੇ ਸੰਗਠਨ ਵੱਲੋਂ, ਬੜੀ ਬਹੁਤ ਬਹੁਤ ਕੁਝ ਹੋਇਆ ਮੇਰੇ ਨਾਲ। ਤੇ ਦੇਖੋ, ਜਿਹੜਾ ਇਕੱਲਾ ਹੁੰਦਾ ਵਾ ਇੱਕ ਪੰਜਾਬੀ, ਮੈਂ ਇੱਕ ਪੰਜਾਬੀ, ਇੱਕ ਪੰਜਾਬ ਦਾ ਇੱਕ ਪੁੱਤਰ ਹਾਂ, ਮੇਰੀ ਮੇਰਾ ਹੱਕ ਆ ਹਰ ਪੰਜਾਬੀ ਦਾ ਕਿ ਇੱਥੇ ਆਪਣੇ ਪੰਜਾਬ ਦੀ ਗੱਲ ਕਰਨੀ, ਆਪਣੇ ਘਰ ਦੀ ਗੱਲ ਕਰਨੀ। ਆਪਾਂ ਗੱਲ ਕਰਦੇ, ਮੈਨੂੰ ਕਿਸੇ ਕਮੈਂਟਾਂ 'ਚ ਪਿੱਛੇ ਕਿਹਾ ਕਿ ਤੁਹਾਡੇ ਪੰਜਾਬੀ ਕੈਨੇਡਾ ਅਮਰੀਕਾ ਜਾ ਰਹੇ ਨੇ, ਉਹ ਵੀ ਭਈਏ ਨੇ ਉੱਥੇ। ਮੈਂ ਕਿਹਾ ਠੀਕ ਆ, ਭਈਏ ਨੇ, ਉਹ ਪੱਚੀ ਪੱਚੀ ਲੱਖ ਰੁਪਏ ਲਾ ਕੇ ਜਾ ਰਹੇ ਨੇ, ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਜਾ ਰਹੇ ਨੇ, ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਰਹਿੰਦੇ ਨੇ। ਉੱਥੇ ਅਗਰ ਕਾਨੂੰਨ ਦੇ ਹਿਸਾਬ ਨਾਲ ਉਹ ਉਨੀ ਕੈਟਾਗਰੀ 'ਚ ਪੈਂਹਠ ਸਿਸਟਮ ਦੇ ਵਿੱਚ ਆਉਂਦਾ ਵਾ ਤਾਂ ਉਹਨੂੰ ਰੈਜ਼ੀਡੈਂਸੀ ਮਿਲਦੀ ਆ। ਇਹ ਤਾਂ ਹੈ ਨਹੀਂ ਕਿ ਅੱਜ ਹੀ ਗਿਆ, ਅੱਜ ਹੀ ਜਾ ਕੇ ਆਧਾਰ ਕਾਰਡ, ਪੈਨ ਕਾਰਡ, ਉੱਥੇ ਦਾ ਪਾਸਪੋਰਟ ਬਣ ਗਿਆ। ਮੈਂ ਕਿਸੇ ਦਾ ਮਤਲਬ ਦੁਸ਼ਮਣ ਨਹੀਂ ਹੈਗਾ, ਮੈਂ ਆਪਣੇ ਪੰਜਾਬ ਦੀ ਗੱਲ ਕਰਿਆ, ਕਿਉਂਕਿ ਮੈਨੂੰ ਕਈ ਦੁਸ਼ਮਣ ਸਮਝ ਲੱਗ ਜਾਂਦੇ ਕਿ ਤੂੰ ਪ੍ਰਵਾਸੀ ਦਾ ਦੁਸ਼ਮਣ ਆ। ਮੈਂ ਨਹੀਂ ਕਹਿੰਦਾ ਦੁਸ਼ਮਣ ਆ। ਜਦੋਂ ਇਹੋ ਜਿਹੀ ਗੱਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ ਪੰਜਾਬ ਦੇ ਵਿੱਚ, ਜਦੋਂ ਇਹ ਕ੍ਰਾਈਮ ਰੇਸ਼ੋ ਵੱਧ ਜਾਂਦੀ ਆ, ਤੇ ਇਹ ਗੱਲਾਂ ਤਾਂ ਮੈਂ ਨਹੀਂ ਕਰਦਾ, ਇਹ ਤਾਂ ਤੁਹਾਡਾ ਸੋਸ਼ਲ ਮੀਡੀਆ ਬੋਲਦਾ ਪਿਆ ਵਾ। ਸੋਸ਼ਲ ਮੀਡੀਆ ਰਾਹੀਂ ਇਹ ਗੱਲ ਕਹਿੰਦਾ, ਜਦੋਂ ਇਹ ਗੱਲਾਂ ਸੁਣਨ ਨੂੰ ਆਉਂਦੀ ਫੇਰ ਸਾਨੂੰ ਦੁੱਖ ਲੱਗਦਾ ਕਿ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਆਪਣੇ ਘਰ ਦੇ ਵਿੱਚ ਜਗ੍ਹਾ ਦਿੱਤੀ, ਆਪਣੇ ਹਰ ਘਰ ਦੇ ਵਿੱਚ ਇਹਨਾਂ ਨੂੰ ਆਪਣੇ ਅੰਦਰ ਵਾੜ ਕੇ ਇਹਨਾਂ ਨੂੰ ਰਹਿਣ ਦੀ ਜਗ੍ਹਾ ਦਿੱਤੀ, ਤੇ ਸਾਡੇ ਪੰਜਾਬ ਦੇ ਬੱਚਿਆਂ ਨਾਲ ਇਹ ਖਿਲਵਾੜ ਕਰ ਰਹੇ। ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ, ਅਗਰ ਕੋਈ ਇਹੋ ਜਿਹੀ ਗੱਲ, ਪੰਜਾਬੀਓ ਇਕੱਠੇ ਹੋ ਜਾਓ, ਅਗਰ ਹੁਣ ਨਾ ਇਕੱਠੇ ਹੋਏ ਤੇ ਖਤਮ ਕਹਾਣੀ, ਫਿਰ ਯੂਪੀ ਬਿਹਾਰ, ਫਿਰ ਬਸ ਤੁਸੀਂ ਹਮਕੋ ਤੁਮਕੋ ਹੀ ਕਰਦੇ ਰਹਿ ਜਾਂਗੇ ਆਪਾਂ, ਫਿਰ ਤੁਹਾਡਾ ਖਤਮ ਬਸ। ਜੈ ਸ਼੍ਰੀ ਰਾਮ।
ਤੁਸੀਂ ਜੁੜ ਚੁੱਕੇ ਹੋ ਪ੍ਰਾਈਮ ਸਵੇਰਾ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਇਸ ਸਮੇਂ ਜੇਕਰ ਚੰਡੀਗੜ੍ਹ ਮੋਹਾਲੀ ਦੇ ਵਿੱਚ ਬੜੀਆਂ ਹੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਬੜੀ ਸ਼ਰਮਸ਼ਾਰ ਘਟਨਾ ਜਿਹਨੂੰ ਕਹਿ ਸਕਦੇ ਹਾਂ ਕਿ ਸੋਲਾਂ ਸੋਲਾਂ ਸਾਲ ਦੇ ਦੋ ਨੌਜਵਾਨ ਲੜਕਿਆਂ ਨੂੰ ਜਿਸ ਤਰ੍ਹਾਂ ਉਸ ਦਾ ਕਤਲ ਕੀਤਾ ਗਿਆ, ਲੇਕਿਨ ਜਿਹਨੂੰ ਕਹਿ ਸਕਦੇ ਹਾਂ ਕਿ ਹਾਲਾਂਕਿ ਇੱਕ ਬਾਡੀ ਜਿਹੜੀ ਆ ਲੜਕੇ ਦੀ ਰੱਖ ਕੇ ਪਰਿਵਾਰ ਜਿਹੜਾ ਆ ਉਸ ਮੋਹਾਲੀ ਦੇ ਇਲਾਕੇ ਵਿੱਚ ਇੱਕ ਧਰਨਾ ਪ੍ਰਦਰਸ਼ਨ ਦੇ ਰਿਹਾ ਸ਼ਾਂਤੀ ਸੰਪੂਰਨ, ਕਿ ਉਹ ਇਨਸਾਫ ਦੀ ਮੰਗ ਕਰ ਰਿਹਾ ਕਿ ਪ੍ਰਵਾਸੀਆਂ ਨੇ ਉਹਨਾਂ ਦੇ ਉੱਪਰ ਜਿਹੜਾ ਆ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਲੇਕਿਨ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਮਾਮਲੇ ਦੇ ਬਾਰੇ Sand V ਮੌਜੂਦ ਨੇ। Sand V ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਚੰਡੀਗੜ੍ਹ ਮੋਹਾਲੀ ਦੇ ਵਿੱਚ ਮਾਹੌਲ ਬਹੁਤ ਗਰਮਾਇਆ ਹੋਇਆ, ਜਿਸ ਤਰ੍ਹਾਂ ਕਿ ਸੋਲਾਂ ਸੋਲਾਂ ਨੌ ਨੌਜਵਾਨ ਦੇ ਨਾਲ ਜਿਹੜੀ ਇਹ ਸ਼ਰਮਸ਼ਾਰ ਘਟਨਾ ਸਾਹਮਣੇ ਆਈ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ। ਸਾਰੇ ਪੰਜਾਬੀਆਂ ਵੀਰਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਨ ਜੀ, ਮੈਂ ਇਹ ਗੱਲ ਤਾਂ ਬੜੇ ਚਿਰ ਤੋਂ ਕਹਿੰਦਾ ਆ ਰਿਹਾ, ਇੱਕ ਕਈ ਸਾਲਾਂ ਤੋਂ ਕਹਿ ਰਿਹਾ, ਆ ਗਿਆ ਉਹ ਦਿਨ। ਅੱਜ ਤੁਸੀਂ ਦੇਖੀ ਚੱਲੋ, ਮੈਂ ਤੁਹਾਨੂੰ ਕੁਛ ਮੋਬਾਇਲ 'ਤੇ ਚੀਜ਼ਾਂ ਦਿਖਾਉਣਾ ਚਾਹੁੰਦਾ। ਤੁਸੀਂ ਜਦੋਂ ਮੈਂ ਮੋਬਾਇਲ ਜਦੋਂ ਵੀ ਮੈਂ ਸਵੇਰੇ ਖੋਲ੍ਹਦਾ ਤਾਂ ਉਹ 'ਚ ਮੈਂ ਇਹੀ ਚੀਜ਼ ਦੇਖਦਾ, ਅੰਤ ਹੋ ਅੰਤ ਹੋਇਆ ਪਿਆ ਭਈਆਂ ਤੁਹਾਡੀਆਂ ਇੱਜ਼ਤਾਂ ਨੂੰ ਵੀ ਹੱਥ ਪਾਉਣਗੇ ਪਾਉਣ ਲੱਗ ਪਏ, ਜਾਗੋ ਪੰਜਾਬੀ ਜਾਗੋ। ਇੱਕ ਭਈਏ ਨੇ ਪੰਜਾਬੀ ਕੁੜੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਆਹ ਦੇਖੋ, ਮੈਂ ਨਹੀਂ ਕਹਿ ਰਿਹਾ, ਆਹ ਚੱਲਦੀ ਪਈ ਲਾਈਵ ਆ। ਉਸ ਤੋਂ ਬਾਅਦ ਖਹਿਰਾ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਦੇ ਜਿਹੜੇ ਮੁੱਦੇ ਅੱਜ ਤੋਂ ਮੈਂ ਦੋ ਦੋ ਸਾਲ ਪਹਿਲਾਂ ਕਹਿ ਰਿਹਾ ਸੀ ਕਿ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਪਹਿਲ ਦਿੱਤੀ ਜਾਵੇ, ਪੰਜਾਬ ਦੇ ਵਿੱਚ ਪੰਜਾਬੀ ਨੂੰ ਜਗ੍ਹਾ ਦਿੱਤੀ ਜਾਵੇ, ਜਿਹੜਾ ਪੰਜਾਬੀ ਨਹੀਂ ਆ, ਨਾ ਹਿਮਾਚਲ, ਨਾ ਹਰਿਆਣਾ, ਨਾ ਉੱਤਰਾਖੰਡ, ਨਾ ਰਾਜਸਥਾਨ, ਕਿਤੇ ਵੀ ਤੁਹਾਨੂੰ ਜਗ੍ਹਾ ਨਹੀਂ ਦਿੱਤੀ ਦੇ। ਆਹ ਦੇਖੋ, ਦੋ ਬੱਚੇ, ਦੋ ਭਈਆਂ ਨੇ ਪੂਰੇ ਬੁਰੇ, ਬਹੁਤ ਬੁਰੀ ਤਰ੍ਹਾਂ ਇੱਕ ਦੇ ਅੱਖ ਦੇ ਵਿੱਚ ਤੇ ਇੱਕ ਦੇ ਛਾਤੀ ਦੇ ਵਿੱਚ ਖੰਜਰ ਮਾਰੇ। ਆਹ ਦੇਖੋ, ਮੈਂ ਨਹੀਂ ਬੋਲਦਾ। ਹਾਂ ਦੇਖੋ, ਪੰਜਾਬ ਵਿੱਚ ਆਉਣ ਵਾਲਾ ਸਮਾਂ, ਜਦੋਂ ਵੀ ਮੈਂ ਮੋਬਾਇਲ ਖੋਲ੍ਹਦਾ ਤੇ ਉਹਦੇ ਵਿੱਚ ਪ੍ਰਵਾਸੀਆਂ ਦੀ ਗੱਲਾਂ ਹੁੰਦੀਆਂ, ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਆਉਣ ਵਾਲਾ ਟਾਈਮ ਬਹੁਤ ਭਿਆਨਕ ਆ। ਜ਼ਿਆਦਾ ਨਹੀਂ, ਸਿਰਫ ਪੰਜ ਸਾਲ ਲਈ ਸਿਰਫ ਤੁਸੀਂ ਵੇਟ ਕਰੋ, ਹੋਰ ਪੰਜ ਸਾਲ ਬਹੁਤ ਜ਼ਿਆਦਾ ਸਮਾਂ ਦੇ ਰਿਹਾ ਵੈਸੇ, ਪੰਜ ਸਾਲ ਦੀ ਲੋੜ ਨਹੀਂ। ਕਿਤੇ ਤੁਹਾਨੂੰ ਇਹ ਨਹੀਂ ਹੋਊਗਾ ਕਿਤੇ ਪੰਜਾਬੀ ਦੇਖੋ, ਪੰਜਾਬੀਆਂ ਦੀ ਜਿਹੜੀਆਂ ਕੋਠੀਆਂ ਤੁਸੀਂ ਬਾਹਰ ਬਾਹਰ ਜਾ ਬਾਹਰ ਜਾ ਜਾ ਕੇ ਮਿਹਨਤਾਂ ਕਰਦੇ ਹੋ, ਦਿਨ ਰਾਤ ਇੱਕ ਕਰਦੇ ਹੋ, ਮੇਰੀ ਗੱਲ ਸੁਣ ਲਓ, ਇੱਥੇ ਤੁਹਾਡੀ ਕੋਠੀਆਂ 'ਚ ਪ੍ਰਵਾਸੀਆਂ ਨੇ ਰਾਜ ਕਰਨਾ, ਪ੍ਰਵਾਸੀਆਂ ਨੇ। ਇਹ ਮੈਂ ਗੱਲ ਤੁਹਾਨੂੰ ਅੱਜ ਨਹੀਂ, ਅੱਜ ਤੋਂ ਸਾਲ ਦੋ ਸਾਲ ਪਹਿਲਾਂ ਹੀ ਗੱਲ ਕਹਿ ਚੁੱਕਾ ਸੀ।
ਤੁਸੀਂ ਪਹਿਲਾਂ ਵੀ ਪ੍ਰਵਾਸੀਆਂ ਦਾ ਬਹੁਤ ਮੁੱਦਾ ਚੱਕਿਆ ਸੀ, ਤੁਸੀਂ ਕਹਿ ਰਹੇ ਸੀ ਕਿ ਪ੍ਰਵਾਸੀ ਰੇਹੜੀ ਲਗਾਉਣ ਵਾਲਾ ਵੀ ਪ੍ਰਵਾਸੀ, ਕੁਲਚੇ ਛੋਲੇ ਵੇਚਣ ਵਾਲਾ ਵੀ ਪ੍ਰਵਾਸੀ, ਫਿਰ ਉਹੀ ਮੁੱਦਾ ਦੁਬਾਰਾ ਕਿਉਂ ਇਸ਼ੂ ਚੱਕਿਆ ਜਾ ਰਿਹਾ? ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਜਾਵੇ ਜਿਹੜੇ ਪ੍ਰਵਾਸੀ ਲੋਕ ਨੇ ਉਹ ਕਿੰਨੇ ਪਰਸੈਂਟ ਨੇ, ਤੁਸੀਂ ਖੁਦ ਹੀ ਦੱਸ ਦਿਓ, ਤੇ ਔਰ ਪ੍ਰਵਾਸੀ ਕਿੰਨੇ ਨੇ ਤੇ ਪੰਜਾਬੀ ਕਿੰਨੇ ਪਰਸੈਂਟ ਹੈਗੇ ਨੇ?
ਮੈਂ ਕਹਿੰਦਾ ਅਗਰ ਸੌ ਦੇ ਵਿੱਚ ਰੇਸ਼ੋ ਕੱਢੀ ਜਾਵੇ ਤੇ ਨੱਬੇ ਅੱਸੀ ਪਰਸੈਂਟ ਪ੍ਰਵਾਸੀ ਇਸ ਟਾਈਮ ਲੁਧਿਆਣੇ ਵਿੱਚ, ਖਾਸ ਕਰਕੇ ਲੁਧਿਆਣੇ ਵਿੱਚ ਇੱਥੇ ਰਹਿਣ ਲੱਗ ਗਏ। ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ, ਹਰ ਚੀਜ਼, ਬੈਂਕ ਖਾਤੇ ਇੱਥੇ ਇਹਨਾਂ ਨੇ ਬਣਾ ਚੁੱਕੇ ਆ। ਉਹ ਸਾਡੇ ਐਮ ਐਲ ਏ, ਐਮ ਪੀਆਂ ਦਾ ਵੀ ਕਸੂਰ ਆ, ਸਾਡੀ ਸਰਕਾਰਾਂ ਦਾ ਵੀ ਕਸੂਰ ਆ ਕਿ ਸਰਕਾਰ ਦੇਖੋ, ਸਾਡਾ ਜਿਹੜਾ ਪੰਜਾਬ ਆ ਇੱਕ ਪਾਸੇ ਘਿਰਿਆ ਪਿਆ ਵਾ, ਇੱਧਰਲੀ ਸਾਈਡ ਕਰੇ ਹਿਮਾਚਲ ਆ, ਇੱਧਰਲੀ ਸਾਈਡ ਕਰੇ ਹਰਿਆਣਾ ਵਾ, ਇੱਧਰਲੀ ਗੱਲ ਕਰੀਏ ਰਾਜਸਥਾਨ ਆ। ਠੀਕ ਆ, ਗੱਲ ਤਾਂ ਹੈ ਕਿ ਜਿਹੜੇ ਹਿਮਾਚਲੀ ਹੈ ਉਹ ਤਾਂ ਸਾਡੇ ਪੰਜਾਬ ਦੇ ਵਿੱਚ ਹਰ ਤੁਹਾਨੂੰ ਦੂਜੇ ਘਰ ਦੇ ਵਿੱਚ ਹਿਮਾਚਲੀ ਲੱਭੂਗਾ, ਹਰ ਦੂਜੇ ਘਰ ਦੇ ਵਿੱਚ ਤੁਹਾਨੂੰ ਰਾਜਸਥਾਨੀ ਲੱਭੂਗਾ, ਹਰ ਦੂਜੇ ਘਰ ਦੇ ਵਿੱਚ ਤੁਹਾਨੂੰ ਯੂਪੀ ਬਿਹਾਰ ਵਾਲਾ ਲੱਭੂਗਾ, ਤੇ ਸਾਡੇ ਪੰਜਾਬੀ ਕਿੱਥੇ ਰਹਿ ਗਏ?
ਗੱਲ ਤਾਂ ਹੈ ਕਿ ਅਗਰ ਪੰਜਾਬ, ਹਰਿਆਣੇ ਹਰਿਆਣੇ ਹਿਮਾਚਲ, ਰਾਜਸਥਾਨ, ਉੱਤਰਾਖੰਡ ਦੇ ਵਿੱਚ ਇਹ ਚੀਜ਼ ਲਾਗੂ ਹੋ ਸਕਦੀ ਹੈ ਕਿ ਉੱਥੇ ਦਾ ਨਾਗਰਿਕ ਹੀ ਉੱਥੇ ਰਹਿ ਸਕਦਾ, ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ, ਸਾਡੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਅਗਰ ਅਸੀਂ ਗੱਲ ਕਰਦੇ, ਸਾਡੇ ਬੰਦੇ ਸਾਡੇ ਤੇ ਪਰਚੇ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਸਰਕਾਰਾਂ ਸਾਡੇ ਤੇ ਪਰਚਾ ਕਰਾਉਂਦੀ ਕਿ ਇਹ ਬੋਲਦਾ ਕਿਉਂ ਆ ਸੈਂਟੀਫਿਕੇਟ। ਮੈਨੂੰ ਵੀ ਪਿੱਛੇ ਦੱਬਣ ਦੀ ਕੋਸ਼ਿਸ਼ ਕੀਤੀ ਕਿ ਮੈਂ ਦੱਸ ਨਹੀਂ ਸਕਦਾ ਮੀਡੀਆ ਅੱਗੇ, ਤੇ ਮੈਨੂੰ ਕਿੰਨਾ ਜਲੀਲ ਕੀਤਾ ਗਿਆ, ਮੈਨੂੰ ਕਿੰਨਾ ਬੋਲਿਆ ਗਿਆ, ਮੈਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਸਰਕਾਰਾਂ ਵੱਲੋਂ, ਆਪਣੇ ਸੰਗਠਨ ਵੱਲੋਂ, ਬੜੀ ਬਹੁਤ ਬਹੁਤ ਕੁਝ ਹੋਇਆ ਮੇਰੇ ਨਾਲ। ਤੇ ਦੇਖੋ, ਜਿਹੜਾ ਇਕੱਲਾ ਹੁੰਦਾ ਵਾ ਇੱਕ ਪੰਜਾਬੀ, ਮੈਂ ਇੱਕ ਪੰਜਾਬੀ, ਇੱਕ ਪੰਜਾਬ ਦਾ ਇੱਕ ਪੁੱਤਰ ਹਾਂ, ਮੇਰੀ ਮੇਰਾ ਹੱਕ ਆ ਹਰ ਪੰਜਾਬੀ ਦਾ ਕਿ ਇੱਥੇ ਆਪਣੇ ਪੰਜਾਬ ਦੀ ਗੱਲ ਕਰਨੀ, ਆਪਣੇ ਘਰ ਦੀ ਗੱਲ ਕਰਨੀ। ਪਰ ਮੈਂ ਅਗਰ ਅੱਜ ਗੱਲ ਕਰਾਂ, ਅੱਜ ਇੱਥੇ ਮਾਹੌਲ ਇਹ ਇਹ ਹੋ ਚੁੱਕਾ ਕਿ ਬਹੁਤ ਭਿਆਨਕ ਮਾਹੌਲ ਆ ਕਿ ਹਰ ਘਰ ਦੇ ਵਿੱਚ ਚਾਰ ਚਾਰ ਸਾਲ ਦੀ ਕੁੜੀਆਂ ਨਾਲ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ। ਅੱਗੇ ਕਦੀ ਸੁਣਿਆ ਸੀ ਕਿ ਆਪਣੇ ਪੰਜਾਬ ਦੇ ਵਿੱਚ ਇਹ ਭਿਆਨਕ ਜਿਹੜੀ ਇਹ ਹਰਕਤ ਕਿਸੇ ਨੇ ਕੀਤੀ ਹੋਵੇ? ਅੱਗੇ ਸੁਣਿਆ ਸੀ ਸਨੈਚਿੰਗਾਂ ਹੋਈਆਂ ਹੋਵੇ? ਅੱਗੇ ਸੁਣਿਆ ਸੀ ਦਸ ਵਜੇ ਤੋਂ ਬਾਅਦ ਲੁੱਟਾਂ ਖੋਹਾਂ ਤੇ ਚੈਨੀਆਂ ਖਿੱਚੀਆਂ ਗਈਆਂ? ਅੱਗੇ ਸੁਣਿਆ ਸੀ ਕਦੀ ਕਿ ਚਿੱਟਾ ਸਾਡੇ ਪੰਜਾਬ 'ਚ? ਇਹ ਕਿਉਂ ਆ ਗਿਆ ਵਾ? ਇਹ ਯੂਪੀ ਵਾਲਾ ਹਾਲ ਬਣਨਾ, ਯੂਪੀ ਵਾਲਾ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਪੰਜਾਬ ਦੇ ਵਿੱਚ ਜਿੱਦਾਂ ਯੋਗੀ ਨੂੰ ਜ਼ਿਆਦਾ ਨਹੀਂ ਦੋ ਜਾਂ ਤਿੰਨ ਮਹੀਨੇ ਦਿੱਤੇ ਜਾਣ, ਜਿੱਦਾਂ ਯੋਗੀ ਨੇ ਯੂਪੀ ਦੇ ਵਿੱਚ ਬਦਮਾਸ਼ੀ ਖਤਮ ਕਰਤੀ, ਸਾਡੇ ਪੰਜਾਬ 'ਚ ਵੀ ਚਿੱਟਾ ਖਤਮ ਕਰੋ ਆ ਕੇ ਇੱਥੇ।
ਜੀ ਬਿਲਕੁਲ, ਤੁਸੀਂ ਗੱਲ ਕਰ ਰਹੇ ਹੋ ਯੂਪੀ ਬਿਹਾਰ ਦੇ ਵਿੱਚ ਇੰਨਾ ਵੱਡਾ ਕ੍ਰਾਈਮ ਨਹੀਂ ਹੈਗਾ। ਜੇ ਕਿ ਦੇਖਿਆ ਜਾਵੇ ਇੱਥੇ ਇੰਡਸਟਰੀ ਏਰੀਆ ਇੰਨਾ ਵਾ, ਲੁਧਿਆਣੇ ਦੇ ਵਿੱਚ ਇੰਨਾ ਵੱਡਾ ਇੰਡਸਟਰੀ ਏਰੀਆ, ਉੱਥੇ ਕੰਮ ਕੌਣ ਕਰ ਰਿਹਾ? ਪ੍ਰਵਾਸੀ ਕਰ ਰਹੇ ਨੇ। ਜੇਕਰ ਉਹ ਇੰਡਸਟਰੀ ਏਰੀਆ ਬੰਦ ਹੋ ਜਾਵੇ ਤਾਂ ਫਿਰ ਉੱਥੇ ਕੰਮ ਕੌਣ ਕਰੂਗਾ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਨਹੀਂ ਕਹਿੰਦਾ ਕਿ ਉਹਨਾਂ ਨੂੰ ਆਉਣ ਦੀ ਪਰਮਿਸ਼ਨ ਨਾ ਦਿੱਤੀ ਜਾਵੇ। ਠੀਕ ਆ, ਹਾੜੀ ਸੋਣੀ ਜਦੋਂ ਫਸਲਾਂ ਦੀ ਕਟਾਈ ਹੁੰਦੀ ਹੈ, ਉਹਨਾਂ ਨੂੰ ਆਉਣ ਦੀ ਪਰਮਿਸ਼ਨ ਦਿੱਤੀ ਜਾਵੇ, ਆਉਣ, ਅਸੀਂ ਨਹੀਂ ਕਹਿੰਦੇ ਜੀ ਸਦਕੇ ਨਾਲ ਪਰਿਵਾਰ ਪਾਲਣ ਆਪਣਾ ਆਉਣ, ਪਰ ਉਹਨੂੰ ਨਾਗਰਿਕਤਾ ਦੇਣ ਦਾ ਕਿਹਨੇ ਹੱਕ ਦੇਤਾ? ਸਾਡੇ ਪੰਜਾਬ ਦੇ ਜਿਹੜੇ ਮੰਤਰੀ, ਇਹਦਾ ਸਭ ਤੋਂ ਵੱਡੀ ਇਹ ਘਾਟ ਹੈ ਕਿ ਉਹਨਾਂ ਨੂੰ ਇੱਥੇ ਰਹਿਣ ਦਾ ਹੱਕ ਕਿਹਨੇ ਦਿੱਤਾ? ਪਰਮਾਨੈਂਟ ਰੈਜ਼ੀਡੈਂਸੀ ਕਿਉਂ ਦੇ ਰਹੇ ਉਹਨਾਂ ਨੂੰ? ਆਓ ਜੀ ਸਦਕੇ ਕੰਮ ਕਰੋ ਤੇ ਜਾਓ, ਸਮਝੋ ਨਾ। ਹੁਣ ਆਪਾਂ ਗੱਲ ਕਰੀਏ, ਅਗਰ ਇਹ ਕਹਿੰਦੇ ਜੀ ਸਾਡਾ ਤੁਹਾਡਾ ਪੰਜਾਬ ਸਾਡੇ ਤੋਂ ਬਗੈਰ ਨਹੀਂ ਚੱਲਦਾ, ਇਹਨਾਂ ਤੋਂ ਪਹਿਲਾਂ ਵੀ ਤਾਂ ਸਾਡਾ ਪੰਜਾਬ ਚੱਲਦਾ ਸੀ। ਉਹ ਇਹਨਾਂ ਨੇ ਹੱਡ ਹਰਾਮੀਆਂ ਪਾਤੀ ਪੰਜਾਬੀ ਨੂੰ ਆ ਕੇ। ਜਿਹੜਾ ਕੰਮ ਅਗਰ ਕੋਈ ਦਿਹਾੜੀ ਹਜ਼ਾਰ ਰੁਪਏ ਦੇ ਕਰਦੇ, ਪੰਜ ਸੌ ਰੁਪਏ ਦੇ ਕਰਦੇ ਨੇ। ਜਿਹੜਾ ਕੰਮ ਇੱਕ ਇੱਕ ਬੰਦਾ ਨੌਕਰੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਕਰਦੇ, ਸੱਤ ਅੱਠ ਹਜ਼ਾਰ ਤੇ ਕਰਦੇ ਨੇ, ਤੇ ਬੰਦਾ ਜਾਊਗਾ ਕਿੱਥੇ? ਆਪਾਂ ਗੱਲ ਕਰਦੇ, ਮੈਨੂੰ ਕਿਸੇ ਕਮੈਂਟਾਂ 'ਚ ਪਿੱਛੇ ਕਿਹਾ ਕਿ ਤੁਹਾਡੇ ਪੰਜਾਬੀ ਕੈਨੇਡਾ ਅਮਰੀਕਾ ਜਾ ਰਹੇ ਨੇ, ਉਹ ਵੀ ਭਈਏ ਨੇ ਉੱਥੇ। ਮੈਂ ਕਿਹਾ ਠੀਕ ਆ, ਭਈਏ ਨੇ, ਉਹ ਪੱਚੀ ਪੱਚੀ ਲੱਖ ਰੁਪਏ ਲਾ ਕੇ ਜਾ ਰਹੇ ਨੇ, ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਜਾ ਰਹੇ ਨੇ, ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਰਹਿੰਦੇ ਨੇ। ਉੱਥੇ ਅਗਰ ਕਾਨੂੰਨ ਦੇ ਹਿਸਾਬ ਨਾਲ ਉਹ ਉਨੀ ਕੈਟਾਗਰੀ 'ਚ ਪੈਂਹਠ ਸਿਸਟਮ ਦੇ ਵਿੱਚ ਆਉਂਦਾ ਵਾ ਤਾਂ ਉਹਨੂੰ ਰੈਜ਼ੀਡੈਂਸੀ ਮਿਲਦੀ ਆ। ਇਹ ਤਾਂ ਹੈ ਨਹੀਂ ਕਿ ਅੱਜ ਹੀ ਗਿਆ, ਅੱਜ ਹੀ ਜਾ ਕੇ ਆਧਾਰ ਕਾਰਡ, ਪੈਨ ਕਾਰਡ, ਉੱਥੇ ਦਾ ਪਾਸਪੋਰਟ ਬਣ ਗਿਆ। ਪੰਜ ਸੱਤ ਸਾਲ ਲੱਗਦੇ ਨੇ। ਅਗਰ ਉਹ ਕੈਟਾਗਰੀ 'ਚ ਉਹਨੂੰ ਫੋਲੋ ਕਰਦਾ, ਉੱਥੇ ਰੂਲਸ ਰੈਗੂਲੇਸ਼ਨ ਫੋਲੋ ਕਰਦਾ ਵਾ, ਤਾਂ ਜਾ ਕੇ ਉਹਨੂੰ ਨਾਗਰਿਕਤਾ ਮਿਲਦੀ ਹੈ। ਸਾਡਾ ਤਾਂ ਉੱਥੋਂ ਬੰਦਾ ਬਿਨਾਂ ਟਿਕਟ ਤੋਂ ਫੜਿਆ ਆਂਦਾ, ਇੱਥੇ ਜਾਂਦੇ ਸਾਰੀ ਆਧਾਰ ਕਾਰਡ, ਉੱਥੇ ਦਸ ਦਸ ਕਤਲ ਕੀਤੇ ਹੁੰਦੇ ਆ, ਉੱਥੇ ਦੀ ਯੂਪੀ ਦੀ ਪੁਲਿਸ ਲੱਭਦੀ ਹੁੰਦੀ ਹੈ ਇੱਥੇ, ਤਾਂ ਤਾਂ ਵਿਚਾਰੇ ਧੱਕੇ ਖਾਂਦੇ ਨੇ। ਉੱਥੇ ਦਸ ਦਸ ਕਤਲ ਕਰਕੇ ਇੱਥੇ ਆਰਾਮ ਨਾਲ ਆ ਕੇ ਕਿਤੇ ਨਾ ਕਿਤੇ ਰੇਹੜੀ ਲਾ ਕੇ ਬੈਠਾ ਹੁੰਦਾ ਸੀ, ਕਿਸੇ ਨੂੰ ਪਤਾ ਥੋੜ੍ਹੀ ਲੱਗਣਾ ਇਹਨੇ ਦਸ ਕਤਲ ਕੀਤੇ ਨੇ।
ਤੁਹਾਨੂੰ ਪਤਾ ਕਿ ਪਹਿਲਾਂ ਕਾਨੂੰਨ ਲਾਗੂ ਕੀਤਾ ਗਿਆ ਸੀ, ਜਦੋਂ ਪ੍ਰਵਾਸੀ ਨੂੰ ਅਕਸਰ ਕਿਸੇ ਵੀ ਅਸੀਂ ਨੌਕਰ ਨੂੰ ਘਰ ਦੇ ਵਿੱਚ ਵੀ ਰੱਖਦੇ ਹਾਂ ਜਾਂ ਕੋਈ ਪ੍ਰਵਾਸੀ ਨੂੰ ਅਸੀਂ ਮਕਾਨ ਦੇ ਵਿੱਚ ਕਿਰਾਏ ਤੇ ਕਮਰਾ ਦਿੰਦੇ ਹਾਂ, ਉਹਦੀ ਕਾਨੂੰਨ ਵੱਲੋਂ ਜਿਹੜੀ ਹੈ ਵੈਰੀਫਿਕੇਸ਼ਨ ਹੋਣ ਬੜੀ ਜ਼ਰੂਰੀ ਆ। ਕੀ ਲੱਗਦਾ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਿਉਂ ਨਹੀਂ ਕੀਤੀ ਜਾਂਦੀ ਪਹਿਲਾਂ?
ਗੱਲ ਤਾਂ ਇਹ ਹੈ ਕਿ ਸਭ ਤੋਂ ਵੱਡੀ ਗੱਲ, ਬਹੁਤ ਵੱਡੀ ਗੱਲ ਕਹਿਣ ਜਾ ਰਿਹਾ ਕਿ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਨਫਰੀ ਹੈ ਨਹੀਂ। ਮੈਂ ਉਹਨਾਂ ਦੇ ਹੱਕ ਦੀ ਇੱਕ ਗੱਲ ਕਰੂੰਗਾ, ਪੰਜਾਬ ਪੁਲਿਸ ਦੀ ਨਫਰੀ ਨਾ ਹੋਣ ਕਰਕੇ ਉਹਨਾਂ 'ਤੇ ਬਰਡਨ ਬਹੁਤ ਜ਼ਿਆਦਾ ਵਾ। ਜਿੱਥੇ ਸੌ ਸੌ ਬੰਦਾ ਇੱਕ ਥਾਣੇ 'ਚ ਕੰਮ ਕਰਦਾ ਸੀ, ਉੱਥੇ ਸਿਰਫ ਵੀਹ ਤੋਂ ਪੱਚੀ ਮੁਲਾਜ਼ਮ ਕੰਮ ਕਰ ਰਹੇ ਨੇ। ਔਰ ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹੂੰਗਾ ਕਿ ਜਿਹੜੇ ਮਾਨਯੋਗ ਸਾਡੇ ਮਾਨ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹੂੰਗਾ ਕਿ ਜਿਹੜੀ ਤੁਸੀਂ ਨਫਰੀ ਰੋਡਾਂ 'ਤੇ ਇੰਨੇ ਹਜ਼ਾਰਾਂ ਬੰਦੇ ਲਾਏ ਹੋਏ ਨੇ, ਗੱਡੀਆਂ ਲਾਈ ਹੋਈਆਂ, ਕਾਰਾਂ ਲਾਈਆਂ ਹੋਈਆਂ ਨੇ, ਉਹਨਾਂ ਨਫਰੀ ਜਿਹੜੀ ਥਾਣਿਆਂ 'ਚ ਦਿੱਤੀ ਜਾਵੇ। ਹਾਲਾਂਕਿ ਉੱਥੇ ਜਿਹੜਾ ਇੱਕ ਬੰਦੇ ਦਾ ਕੰਮ ਆ, ਜਿਹੜਾ ਦਸ ਬੰਦੇ ਦਾ ਕੰਮ ਉਹ ਇੱਕ ਬੰਦਾ ਕਰ ਰਿਹਾ ਉੱਥੇ, ਠੀਕ ਆ। ਅਤੇ ਅਗਰ ਆਪਾਂ ਗੱਲ ਕੀਤੀ ਔਰ ਪੰਜਾਬ ਦੇ ਹਰ ਬੰਦੇ ਦਾ ਇੱਕ ਹੱਕ ਆ। ਆਪਾਂ ਤਾਂ ਕਹਿੰਦੇ ਕਿ ਚਲੋ ਕੋਈ ਨਹੀਂ, ਪੰਜ ਹਜ਼ਾਰ ਰੁਪਏ ਕਿਰਾਇਆ ਕਿਰਾਇਆ ਆ ਰਿਹਾ, ਦੋ ਹਜ਼ਾਰ ਕਿਰਾਇਆ ਰਿਹਾ, ਲੋੜ ਹੀ ਨਹੀਂ, ਕੋਈ ਨਹੀਂ। ਜਦੋਂ ਉਹ ਬੰਦਾ ਉੱਥੇ ਨੁਕਸਾਨ ਕਰਕੇ ਚੱਲ ਜਾਂਦਾ, ਕੋਈ ਕਾਂਡ ਕਰਕੇ ਚੱਲਦਾ, ਫਿਰ ਆਪਾਂ ਭੱਜਦੇ ਪੁਲਿਸ ਵੱਲ ਨੂੰ ਕਿ ਆ ਜੀ ਦੇਖੋ ਜੀ ਸਾਡਾ ਆਹ ਘਰੋਂ ਚੋਰੀ ਕਰਕੇ ਚਲਾ ਗਿਆ, ਕਤਲ ਕਰਕੇ ਚਲ ਗਿਆ। ਸਭ ਤੋਂ ਪਹਿਲਾਂ ਇਹਨਾਂ ਦੀ ਇਨਕੁਆਰੀ ਬਾਰਡਰ 'ਤੇ ਹੋਣੀ ਚਾਹੀਦੀ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਇਹ ਬਾਰਡਰ ਕ੍ਰੋਸ ਕਰਦੇ, ਚਾਹੇ ਰੇਲ ਗੱਡੀਆਂ 'ਚੋਂ ਜਿੱਦਾਂ ਵੀ ਇੱਥੇ ਪੰਜਾਬ 'ਚ ਐਂਟਰ ਕਰਦੇ ਸਾਰ ਇਹਨਾਂ ਦਾ ਆਧਾਰ ਕਾਰਡ ਚੈੱਕ ਕਰਕੇ ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਇਹਦੇ 'ਤੇ ਕੋਈ ਪਰਚਾ ਦਰਜ ਤਾਂ ਨਹੀਂ ਹੈਗਾ। ਔਰ ਆਉਣ ਤੋਂ ਪਹਿਲਾਂ ਇਹਨੂੰ ਇਹਨਾਂ ਨੂੰ ਸਿਰਫ ਇੱਕ ਤਰ੍ਹਾਂ ਦਾ ਵੀਜ਼ਾ ਦਿੱਤਾ ਜਾਵੇ। ਮੈਂ ਮੈਂ ਆਪਣੇ ਵੱਲੋਂ ਇੱਕ ਅਪੀਲ ਕਰ ਰਿਹਾ, ਹੋ ਸਕਦਾ ਮੈਂ ਗਲਤ ਹੋਵਾਂ, ਤੁਸੀਂ ਵੀ ਦੇ ਸਕਦੇ ਹੋ ਕਮੈਂਟਾਂ ਦੇ ਵਿੱਚ। ਇਹਨਾਂ ਨੂੰ ਇੱਕ ਪੰਜ ਸਾਲ ਜਾਂ ਦੋ ਚਾਰ ਸਾਲ ਜਾਂ ਪੰਜ ਸਾਲ ਇੱਕ ਇਹਨਾਂ ਨੂੰ ਇਹ ਵੀਜ਼ਾ ਦਿੱਤਾ ਜਾਵੇ ਪੰਜਾਬ ਦੇ ਵਿੱਚ ਕਿ ਤੁਸੀਂ ਪੰਜ ਸਾਲ ਲਈ ਇੱਥੇ ਆਉਣਾ, ਉਸ ਤੋਂ ਬਾਅਦ ਤੁਹਾਨੂੰ ਐਕਸਟੈਂਡ ਕਰਾਉਣਾ ਪੈਣਾ। ਫਿਰ ਉਸ ਤੋਂ ਬਾਅਦ ਪੰਜ ਸਾਲਾਂ 'ਚ ਇਹਨਾਂ ਦੀ ਹਿਸਟਰੀ ਦੇਖੀ ਜਾਵੇ ਕਿ ਇਹ ਪੰਜ ਸਾਲ ਦੇ ਵਿੱਚ ਇਹਨਾਂ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ। ਨਾਗਰਿਕਤਾ ਤਾਂ ਬਹੁਤ ਦੂਰ ਦੀ ਗੱਲ ਆ, ਕਿਉਂਕਿ ਪੰਜਾਬ ਪਹਿਲਾਂ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਅੱਜ ਉਹਨੂੰ ਚਿੱਟੇ ਦੀ, ਨਸ਼ੇ ਦੀ, ਬੜਾ ਬੜਾ ਕੁਛ ਉਹਨੂੰ ਕਿਹਾ ਜਾਂਦਾ ਵਾ। ਸਾਡੇ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸੀ, ਖਾਲਸ ਰਾਜ ਸੀਗਾ, ਉਹਨਾਂ ਵਰਗਾ ਰਾਜ ਚਾਹੀਦਾ। ਅਸੀਂ ਤਾਂ ਸ਼ੁਰੂ ਤੋਂ ਪਿੱਟਦੇ ਆ ਰਹੇ ਕਿ ਇੱਥੇ ਹੁਣ ਬਹੁਤ ਜ਼ਿਆਦਾ ਗੰਦ ਪਿਆ। ਉਹ ਜਿਹੜੇ ਪੰਜ ਭਰਾ ਸਾਡੇ ਐਨ ਆਰ ਆਈ ਭਰਾ ਵੀ ਜਿਹੜੇ ਇੱਥੇ ਬੈਠੇ, ਉਹ ਸੋਚਦੇ ਆ ਕਿ ਅਸੀਂ ਜ਼ਮੀਨਾਂ ਕੱਟਤੀਆਂ, ਦਸ ਦਸ ਕਿੱਲੇ ਕੱਟਤੇ, ਸਾਡੀ ਲੋੜ ਪੂਰੀ ਹੋ ਗਈ। ਉਹ ਤੁਹਾਡੀ ਲੋੜ ਪੂਰੀ ਨਹੀਂ ਹੋਈ। ਜਿਹੜੀ ਜ਼ਮੀਨਾਂ 'ਚ ਦਸ ਦਸ ਕਿੱਲੇ ਕੱਟ ਕੇ ਤੁਸੀਂ ਪੰਜਾਹ ਪੰਜਾਹ ਗੱਜ ਦੇ ਉਹਨਾਂ ਨੂੰ ਮਕਾਨ ਬਣਾ ਬਣਾ ਕੇ ਕਿਸ਼ਤਾਂ 'ਚ ਦੇ ਰਹੇ ਹੋ ਨਾ, ਸਭ ਤੋਂ ਵੱਡੀ ਤਾਂ ਗਲਤੀ ਉਹਨਾਂ ਦੀ ਹੈ ਇਹ।
ਤੁਸੀਂ ਗੱਲ ਕਰ ਰਹੇ ਹੋ ਪ੍ਰਵਾਸੀ, ਅਗਰ ਮੰਨ ਲਓ ਇੱਥੇ ਉਹ ਪ੍ਰਵਾਸੀਆਂ ਦੀ ਅਗਰ ਗਿਣਤੀ ਘੱਟ ਵੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜੀ ਖੇਤੀਬਾੜੀ ਕੌਣ ਕਰੂਗਾ ਫਿਰ? ਜੇਕਰ ਆਪਾਂ ਖੇਤਾਂ ਦੀ ਗੱਲ ਕੀਤੀ ਜਾਵੇ, ਖੇਤੀਬਾੜੀ 'ਚ ਝੋਨਾ ਕੌਣ ਲਾਊਗਾ ਫਿਰ?
ਮੈਂ ਕਹਿੰਦਾ ਮਿਲਨ ਜੀ, ਕਦੀ ਵੀ ਤੁਸੀਂ ਇੱਕ ਬੁਝਾਰਤ ਸੁਣੀ ਹੋਊਗੀ, ਸਿਆਣੇ ਕਹਿੰਦੇ ਆ ਕਿ ਜਦੋਂ ਬੰਦਾ ਕੋਈ ਨੌਕਰੀ ਤੋਂ ਛੱਡਦਾ ਕਿ ਆਪਾਂ ਮਾਲਕ ਨੂੰ, ਉਹਨੂੰ ਲੱਗਦਾ ਕਿ ਮੇਰਾ ਇਹ ਮਾਲਕ ਦਾ ਕੰਮ ਬੰਦ ਹੋ ਜਾਣਾ ਵਾ, ਅਤੇ ਮਾਲਕ ਜਦੋਂ ਨੌਕਰ ਨੂੰ ਕੱਢਦਾ ਉਹਨੂੰ ਲੱਗਦਾ ਮੇਰਾ ਕੰਮ ਬੰਦ ਹੁੰਦਾ। ਕਦੀ ਵੀ ਕਿਸੇ ਦਾ ਕੰਮ ਬੰਦ ਹੋਇਆ ਕਦੀ ਵੀ? ਮੈਨੂੰ ਇਹ ਦੱਸੋ। ਅਗਰ ਇਸ ਚੈਨਲ ਦੇ ਵਿੱਚ ਮਿਲਨ ਕੰਮ ਨਹੀਂ ਕਰੂੰਗਾ ਤਾਂ ਚੈਨਲ ਬੰਦ ਹੋ ਜਾਊਗਾ? ਅਗਰ ਮਿਲਨ ਨੂੰ ਇਹ ਚੈਨਲ ਨਹੀਂ ਰੱਖੂਗੇ, ਮਿਲਨ ਦੀ ਰੋਟੀ ਰੁਕ ਜੂਗੀ? ਕਿਤੇ ਨਾ ਕਿਤੇ ਪਰਮਾਤਮਾ ਰੱਖਦਾ ਹੀ ਨਾ। ਇਹਨਾਂ ਤੋਂ ਪਹਿਲਾਂ ਵੀ ਅਸੀਂ ਪੰਜਾਬ ਚਲਾਉਂਦੇ ਆਏ ਸੀ, ਇਹਨਾਂ ਤੋਂ ਬਾਅਦ ਵੀ ਪੰਜਾਬ ਚੱਲੂ ਔਰ ਵਧੀਆ ਚੱਲੂ। ਔਰ ਬਿਲਕੁਲ ਜਿੱਦਾਂ ਸਾਡਾ ਪੰਜਾਬ ਅਗਰ ਇਹ ਨਿਕਲ ਜਾਣਾ ਸਾਡੇ ਪੰਜਾਬ ਦੇ ਵਿੱਚੋਂ, ਮੈਂ ਕਿਸੇ ਦਾ ਮੈਂ ਕਿਸੇ ਦਾ ਮਤਲਬ ਦੁਸ਼ਮਣ ਨਹੀਂ ਹੈਗਾ, ਮੈਂ ਆਪਣੇ ਪੰਜਾਬ ਦੀ ਗੱਲ ਕਰਿਆ, ਕਿਉਂਕਿ ਮੈਨੂੰ ਕਈ ਦੁਸ਼ਮਣ ਸਮਝ ਲੱਗ ਜਾਂਦੇ ਕਿ ਤੂੰ ਪ੍ਰਵਾਸੀ ਦਾ ਦੁਸ਼ਮਣ ਆ। ਮੈਂ ਨਹੀਂ ਕਹਿੰਦਾ ਦੁਸ਼ਮਣ ਆ। ਜਦੋਂ ਇਹੋ ਜਿਹੀ ਗੱਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਵਾ ਪੰਜਾਬ ਦੇ ਵਿੱਚ, ਜਦੋਂ ਇਹ ਕ੍ਰਾਈਮ ਰੇਸ਼ੋ ਵੱਧ ਜਾਂਦੀ ਆ, ਤੇ ਇਹ ਗੱਲਾਂ ਤਾਂ ਮੈਂ ਨਹੀਂ ਕਰਦਾ, ਇਹ ਤਾਂ ਤੁਹਾਡਾ ਸੋਸ਼ਲ ਮੀਡੀਆ ਬੋਲਦਾ ਪਿਆ ਵਾ।
ਸੋਸ਼ਲ ਮੀਡੀਆ ਰਾਹੀਂ ਇਹ ਗੱਲ ਕਹਿੰਦਾ, ਜਦੋਂ ਇਹ ਗੱਲਾਂ ਸੁਣਨ ਨੂੰ ਆਉਂਦੀ ਫੇਰ ਸਾਨੂੰ ਦੁੱਖ ਲੱਗਦਾ ਕਿ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਆਪਣੇ ਘਰ ਦੇ ਵਿੱਚ ਜਗ੍ਹਾ ਦਿੱਤੀ, ਆਪਣੇ ਹਰ ਘਰ ਦੇ ਵਿੱਚ ਇਹਨਾਂ ਨੂੰ ਆਪਣੇ ਅੰਦਰ ਵਾੜ ਕੇ ਇਹਨਾਂ ਨੂੰ ਰਹਿਣ ਦੀ ਜਗ੍ਹਾ ਦਿੱਤੀ, ਤੇ ਸਾਡੇ ਪੰਜਾਬ ਦੇ ਬੱਚਿਆਂ ਨਾਲ ਹੀ ਖਿਲਵਾੜ ਕਰ ਰਹੇ ਆ।
ਪਰਿਵਾਰ ਬਾਰੇ ਤੁਹਾਡਾ ਕੀ ਕਹਿਣਾ ਹੁਣ? ਕਿਉਂਕਿ ਪਰਿਵਾਰ ਜਿਹੜਾ ਆ ਦੇਖੋ ਸੜਕਾਂ ਦੇ ਉੱਤੇ ਉੱਥੇ ਇਸ ਸਮੇਂ ਧਰਨੇ ਦੇ ਵਿੱਚ ਮੌਜੂਦ ਆ, ਕੀ ਉਹ ਇਨਸਾਫ ਦੀ ਮੰਗ ਕਰ ਰਿਹਾ? ਇੱਕ ਤੁਸੀਂ ਦੇਖੋ, ਇੱਕ ਬਾਡੀ ਲੈ ਕੇ ਹਜੇ ਇੱਕ ਜਿਹੜੀ ਕਿ ਸੜਕ ਤੇ ਬੈਠੇ ਆ ਔਰ ਦੂਜਾ ਜਿਹੜਾ ਆ ਆਪਣੀ ਮੌਤ ਦੀ ਲੜਾਈ ਲੜ ਰਿਹਾ ਇਸ ਸਮੇਂ ਸਿਵਲ ਉੱਥੇ ਜਿਹੜਾ ਕਿ ਨਿੱਜੀ ਹਸਪੀਟਲ ਦੇ ਅੰਦਰ, ਤੇ ਉਸ ਨੂੰ ਪਰਿਵਾਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ, ਲੇਕਿਨ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਸਮਝ ਲੱਗੀ ਆ ਕਿ ਉੱਥੇ ਪੁਲਿਸ ਵੱਲੋਂ ਇੱਕ ਬੰਦਾ ਤਾਂ ਉਹਨਾਂ ਦਾ ਅਰੈਸਟ ਕਰ ਲਿੱਤਾ ਗਿਆ ਵਾ।
ਦੇਖੋ, ਸਭ ਤੋਂ ਪਹਿਲਾਂ ਤਾਂ ਚਲੋ ਅਸੀਂ ਤਾਂ ਪ੍ਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ ਕਿ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਜਿਹੜੀ ਜੋ ਮਿਸਹੈਪਨਿੰਗ ਹੋ ਗਈ ਆ। ਪਰ ਸਰਕਾਰਾਂ ਨੂੰ ਇਹ ਗੱਲ ਬਹੁਤ ਜ਼ਿਆਦਾ ਬਰੀਕੀ ਸੋਚਣੀ। ਮੈਨੂੰ ਜਿੱਥੇ ਤੱਕ ਸੁਣਨ ਚ ਆਇਆ, ਮੈਂ ਮੀਡੀਆ ਰਾਹੀਂ ਦੇਖ ਰਿਹਾ ਸੀ, ਨਾ ਉੱਥੇ ਐਸਡੀਐਮ ਸਾਹਿਬ ਆਏ, ਨਾ ਡੀਸੀ ਸਾਹਿਬ ਆਏ, ਨਾ ਐਸਐਸਪੀ ਸਾਹਿਬ ਆਏ, ਨਾ ਉੱਥੇ ਲੋਕਲ ਪੁਲਿਸ ਆਈ ਆ ਕਿ ਉਹਦਾ ਪਤਾ ਲੈਣ ਵੀ ਆਇਆ। ਉੱਥੇ ਇਕੱਠ ਹੋ ਰਿਹਾ ਵੱਧ ਸੰਖਿਆ ਦੇ ਵਿੱਚ, ਔਰ ਮੈਨੂੰ ਸੁਣਨ ਚ ਇਹ ਵੀ ਆਇਆ ਕਿ ਮੋਹਾਲੀ ਦੇ ਬੰਦੇ ਵੀ ਉੱਥੇ ਘੱਟ ਗਿਣਤੀ ਦੇ ਵਿੱਚ ਆ। ਕੀ ਗੱਲ ਕਿ ਜਦੋਂ ਕਹਿੰਦੇ ਹੁੰਦੇ ਨਾ ਗੁਆਂਢੀਆਂ ਦੇ ਘਰੇ ਅੱਗ ਲੱਗਦੀ ਤੇ ਬੰਦਾ ਤਮਾਸ਼ਾ ਦੇ ਦੇ, ਤੇ ਤੁਹਾਡੇ ਘਰੇ ਆਪਦੇ ਅੱਗ ਲੱਗੀ ਫੇਰ ਤੁਹਾਨੂੰ ਪਤਾ ਲੱਗੂਗਾ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਵਾਂ, ਅਗਰ ਕੋਈ ਇਹੋ ਜਿਹੀ ਗੱਲ, ਪੰਜਾਬੀਓ ਇਕੱਠੇ ਹੋ ਜਾਓ, ਅਗਰ ਹੁਣ ਨਾ ਇਕੱਠੇ ਹੋਏ ਤੇ ਖਤਮ ਕਹਾਣੀ, ਫਿਰ ਯੂਪੀ ਬਿਹਾਰ, ਫਿਰ ਬਸ ਤੁਸੀਂ ਹਮਕੋ ਤੁਮਕੋ ਹੀ ਕਰਦੇ ਰਹਿ ਜਾਂਗੇ ਆਪਾਂ, ਫਿਰ ਤੁਹਾਡਾ ਖਤਮ ਬਸ। ਜੈ ਸ਼੍ਰੀ ਰਾਮ, ਜੈ ਮਾਤਾ।
ਬਿਲਕੁਲ, Sand V ਸਾਡੇ ਨਾਲ ਮੌਜੂਦ ਸੀ, ਜਿਵੇਂ ਕਿ ਗੱਲਬਾਤ ਕੀਤੀ ਗਈ ਹੈ। ਸੋ ਚੰਡੀਗੜ੍ਹ ਮੋਹਾਲੀ ਦੇ ਵਿੱਚ ਜਿਸ ਤਰ੍ਹਾਂ ਸੋਲਾਂ ਸੋਲਾਂ ਸਾਲ ਦੇ ਬੱਚਿਆਂ ਦਾ ਜਿਹੜਾ ਹੈ ਕਿ ਪ੍ਰਵਾਸੀਆਂ ਦੇ ਵੱਲੋਂ ਜਿਹੜਾ ਸਾਹਮਣੇ ਆ ਰਿਹਾ ਸੀ ਕਿ ਉਹਨਾਂ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਦੀ ਜਿਹੜੀ ਆ ਕੋਸ਼ਿਸ਼ ਬਿਲਕੁਲ ਕੀਤੀ ਗਈ ਹੈ, ਲੇਕਿਨ ਇਸ ਇੱਕ ਦੀ ਤਾਂ ਮੌਤ ਹੋ ਗਈ, ਲੇਕਿਨ ਇੱਕ ਜਿਹੜਾ ਆ ਹਾਲੇ ਕਿ ਉੱਥੇ ਹਸਪੀਟਲ ਵਿੱਚ ਮੌਤ ਦੀ ਲੜਾਈ ਲੜ ਰਿਹਾ। ਸੋ ਇਸ ਵੀਡੀਓ ਨੂੰ ਜਿਹੜਾ ਦੋਸਤੋ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਬਣੇ ਰਹੋ Prime Savera News ਦੇ ਨਾਲ। ਕੈਮਰਾ ਪਰਸਨ ਵਿਪਨ ਦੇ ਨਾਲ ਲੁਧਿਆਣਾ ਤੋਂ ਮਿਲਨ ਸਿੰਘ ਦੀ ਖਾਸ ਰਿਪੋਰਟ।